ਸਾਹਿਬ ਦੀ ਇੱਕ ਫੋਟੋ ਵੀ ਲੱਗੀ ਹੋਈ ਆ। ਤੁਸੀਂ ਦੇਖੋ, ਬਿਲਕੁਲ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਜ਼ੂਮ ਕਰਕੇ। ਬਿਲਕੁਲ ਆ ਤੁਸੀਂ ਦੇਖੋ, ਮਹਾਰਾਜ ਨੇ ਆਪਾਂ ਨੇੜੇ ਕਰਨਾ ਚਾਹਾਂਗੇ, ਪਰ ਇਸ ਤੋਂ ਦੇਖਿਆ ਜਾਏ ਤਾਂ ਜ਼ੂਮ ਨਹੀਂ ਹੋ ਪਾ ਰਹੀ, ਪਰ ਇਤਨੇ 'ਚ ਤੁਸੀਂ ਦਰਸ਼ਨ ਕਰ ਸਕਦੇ ਹੋ। ਤੁਸੀਂ ਆ ਦੇਖੋ, ਤੁਹਾਨੂੰ ਅੱਗੇ ਦਿਖਾਉਂਦੇ ਆ ਬਿਲਕੁਲ ਫੋਟੋਆਂ ਗੁਰੂ ਸਾਹਿਬ ਦੀ ਕਿਰਪਾ ਨਾਲ। ਦੇਖੋ, ਇਹ ਜਿਹੜੀ ਤਸਵੀਰਾਂ ਨੇ, ਤੁਸੀਂ ਆਹ ਦੇਖੋ ਕਿੰਨੇ ਸੋਹਣੇ ਇੱਥੇ ਫੁੱਲ ਦੀ ਸਜਾਵਟ ਕੀਤੀ ਗਈ ਹੈ ਮਹਾਰਾਜ ਦੇ ਤਖਤ ਦੇ ਬਾਹਰ। ਇਹ ਜਿਹੜਾ ਬਾਹਰ ਦਾ ਰੂਪ ਹੈ, ਬੜਾ ਰੰਗ ਆ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਤੁਸੀਂ ਦੇਖ ਸਕਦੇ ਹੋ। ਤੇ ਗੱਲਬਾਤ ਕਰਾਂਗੇ, ਕਿਸੇ ਸੰਗਤ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਸੰਗਤਾਂ ਇੱਥੇ ਆ ਕੇ ਮਹਿਸੂਸ ਕਰਦੀਆਂ ਨੇ। ਭਾਈ ਮਹਾਜੋਤ ਸਿੰਘ ਜੀ ਜਿਹੜੇ ਕਿ ਸਾਡੇ ਨਾਲ ਨੇ, ਜਿਹੜੇ ਲੁਧਿਆਣੇ ਤੋਂ ਆਏ ਨੇ, ਇੱਥੇ ਕੀਰਤਨ ਕਰਨ ਆਏ ਭਾਈ ਸਾਹਿਬ, ਕੀਰਤਨ ਦੀ ਹਾਜ਼ਰੀ ਭਰੀ ਤੁਸੀਂ। ਤੇ ਵੀਰ ਜੀ, ਆਪਾਂ ਚਾਹਾਂਗੇ ਕਿ ਇਸ ਸਥਾਨ ਦੇ ਇਤਿਹਾਸ ਬਾਰੇ ਥੋੜ੍ਹੀ ਜਿਹੀ ਆਪਾਂ ਜਾਣਨਾ ਚਾਹਾਂਗੇ, ਸੰਗਤਾਂ ਨੂੰ ਦੱਸਣਾ ਚਾਹਾਂਗੇ ਕਿ ਕੀ ਇਸ ਸਥਾਨ ਦਾ ਇਤਿਹਾਸ ਹੈ, ਉਹਨਾਂ ਦੇ ਪਿੱਛੇ ਕੀ, ਮਤਲਬ ਕਿ ਗੁਰੂ ਸਾਹਿਬ ਨੇ ਇੰਨਾ ਪਿਆਰ ਸੰਗਤ ਕਿਉਂ ਹੈ, ਬੜੀ ਦੂਰੋਂ ਦੂਰੋਂ, ਹਜ਼ਾਰਾਂ ਕਿਲੋਮੀਟਰ ਤੋਂ ਤੁਸੀਂ ਵੀ ਆਏ ਬੜੀ ਦੂਰੋਂ ਤੇ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਅਸਥਾਨ ਤੇ ਪਟਨਾ ਸਾਹਿਬ ਵਿਖੇ ਅਸੀਂ ਪੰਜਾਬ ਲੁਧਿਆਣਾ ਤੋਂ ਪਹੁੰਚੇ ਹਾਂ। ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਹਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਿਤਾ, ਜਿਨ੍ਹਾਂ ਦੇ ਪ੍ਰਕਾਸ਼ ਪੁਰਬ ਵਿੱਚ ਜੁੜ ਕੇ ਅਸੀਂ ਅੱਜ ਇੱਥੇ ਇਕੱਤਰ ਹੋਏ ਹਾਂ। ਇੱਥੇ ਕੱਲ੍ਹ ਤੋਂ, ਅੱਜ ਸ਼ਾਮ ਤੋਂ ਕਵੀ ਦਰਬਾਰ ਤੇ ਕੱਲ੍ਹ ਤੋਂ ਕੀਰਤਨ ਦਰਬਾਰ ਵੀ ਸ਼ੁਰੂ ਹੈ 16-17 ਨੂੰ। ਇਹ ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ। ਪਟਨਾ ਵਿਖੇ ਉਹਨਾਂ ਦਾ ਜਨਮ ਹੋਇਆ ਸੀ, ਜਿਵੇਂ ਕਿ ਸਾਰੇ ਹੀ ਜਾਣਦੇ ਹਨ। ਤੇ ਸਾਰੇ ਉਹਨਾਂ ਦੀ ਯਾਦ ਵਿੱਚ ਜੁੜ ਕੇ ਹੀ ਇੱਥੇ ਰਲ ਮਿਲ ਕੇ ਕੀਰਤਨ ਕਰਨਾ ਹੈ, ਕਥਾ ਕਰਨੀ ਹੈ ਤੇ ਉਸ ਤੋਂ ਬਾਅਦ ਇੱਧਰ ਅੰਮ੍ਰਿਤ ਸੰਚਾਰ ਵੀ ਹੋਏਗਾ, ਕਿਉਂਕਿ ਜਿਵੇਂ ਕਿ ਸਾਰੇ ਹੀ ਜਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਤਖਤ ਸ਼੍ਰੀ ਪਟਨਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਸੀ, ਜਨਮ ਸਥਾਨ, ਜਿਸ ਸਥਾਨ ਨੂੰ ਦੀਨ ਦੁਨੀਆ ਦਰਸ਼ਨ ਕਰਨ ਨੂੰ ਤਰਸਦੀ ਹੈ, ਕਿਉਂਕਿ ਬੜੀ ਦੂਰੋਂ ਦੂਰੋਂ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਇੱਥੇ ਸੰਗਤ ਪਹੁੰਚਦੀ ਹੈ ਔਰ ਦਰਸ਼ਨ ਦੀਦਾਰੇ ਕਰਦੀ ਹੈ। ਬੜੀ ਹੀ ਮਨ ਨੂੰ ਖੁਸ਼ੀ ਵੀ ਹੋ ਰਹੀ ਹੈ ਕਿ ਸਾਨੂੰ ਵੀ ਮੌਕਾ ਮਿਲਿਆ ਇਸ ਸਥਾਨ ਤੇ ਆਉਣ ਦਾ ਔਰ ਇਸ ਸਥਾਨ ਦੇ ਦਰਸ਼ਨ ਕਰਨ ਦਾ, ਕਿਉਂਕਿ ਹਰ ਗੁਰੂ ਸਿੱਖ ਲਈ, ਗੁਰੂ ਸਿੱਖ ਸੰਗਤ ਲਈ ਇਹ ਸਥਾਨ ਬਹੁਤ ਹੀ ਮੁਕੱਦਸ ਸਥਾਨ ਹੈ। ਇਸ ਸਥਾਨ ਲਈ ਲੋਕਾਂ ਦੀਆਂ ਭਾਵਨਾਵਾਂ ਨੇ, ਪਿਆਰ ਹੈ, ਮੁਹੱਬਤ ਹੈ ਉਸ ਪਾਤਸ਼ਾਹ ਨਾਲ, ਕਿਉਂਕਿ ਉਸ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਾਜਨਾ, ਇਸ ਪੰਥ ਦੀ ਸਾਜਨਾ, ਬੂਟਾ ਲਾਇਆ ਸੀ ਮਹਾਰਾਜ ਨੇ ਇਸ ਪੰਥ ਦਾ। ਤੇ ਬੜੀ ਵੱਡੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਜੀ ਬੂਟਾ ਲਾਉਂਦੇ ਆ, ਉਸ ਬੂਟੇ ਨੂੰ ਰੂਪ ਦਿੰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ। ਤੁਸੀਂ ਦੇਖੋ ਕਿਸ ਤਰ੍ਹਾਂ ਦਰਸ਼ਨ ਕਰਨ ਲਈ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਔਰ ਤੁਸੀਂ ਦੇਖੋ, ਤੁਹਾਨੂੰ ਦਿਖਾਉਂਦੇ ਆ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਦੇਖੋ ਤੁਸੀਂ, ਗੁਰੂ ਸਾਹਿਬ ਦੀ ਕਿਰਪਾ ਸਦਕਾ ਇਸ ਸਥਾਨ ਦੇ ਵਿੱਚ ਏਡੀ ਮਹਾਰਾਜ ਦੀ ਕਿਰਪਾ ਦੇ ਗੁਰੂ ਦੇ ਸਿੰਘ ਦੇਖੋ ਕਿੰਨਾ ਕਰ ਰਹੇ ਨੇ। ਆਪਾਂ ਗੱਲਬਾਤ ਵੀ ਕਰ ਲੈਣੇ ਗੁਰੂ ਦੇ ਸਿੰਘਾਂ ਨਾਲ। ਤੇ ਆਹ ਸਿਕਿਉਰਿਟੀ ਕਰਦੇ ਆ ਹੁਣ, ਮਤਲਬ ਕਹਿੰਦੇ ਕਿ ਨਹੀਂ, ਹਾਂਜੀ, ਬਸ ਡਿਊਟੀ ਲੱਗੀ ਹੋਈ ਆ। ਆਹ ਤੁਸੀਂ ਦੇਖੋ, ਸਿੱਖੀ ਸਰੂਪ ਦੇ ਵਿੱਚ ਮਹਾਰਾਜ ਦੇ ਤਖਤ ਦੀ ਸਿੱਖੀ ਸਰੂਪ ਦੇ ਵਿੱਚ ਆਹ ਸੰਗਤ ਸਿਕਿਉਰਿਟੀ ਕਰ ਰਹੇ ਨੇ, ਸੰਗਤਾਂ ਨੂੰ ਮਾਰਗਦਰਸ਼ਨ ਦੱਸਦੇ ਨੇ। ਤੇ 2 ਕੁ ਮਿੰਟ ਨਾਲ ਗੱਲ ਵੀ ਕਰ ਲੈਣਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਇਹੀ ਪੁੱਛਣਾ ਚਾਹਾਂਗੇ, ਕਿੱਦਾਂ ਦਾ ਤੁਸੀਂ ਇੱਥੇ ਲੋਕਾਂ ਸੰਗਤ ਨੂੰ ਮਤਲਬ ਕਿ ਇੰਸਟਰਕਸ਼ਨ ਦਿੰਦੇ ਹੋ, ਦੱਸਦੇ ਹੋ ਵੀ ਕਿਸ ਤਰ੍ਹਾਂ ਇੱਥੇ ਦਰਸ਼ਨ ਦੀਦਾਰੇ ਕਰਨੇ ਨੇ?
ਗੁਰੂ ਮਹਾਰਾਜ ਜੀ ਦੇ ਇਹਦੇ ਦਰਬਾਰ ਚ ਆਉਂਦੇ ਆ ਨਾ ਜਦੋਂ, ਇਹ ਨੰਗੇ ਸਿਰ ਆਉਂਦੇ ਆ। ਇਹਨਾਂ ਨੂੰ ਮਰਿਆਦਾ ਦੱਸਣਾ, ਗੁਰੂ ਮਹਾਰਾਜ ਦੇ ਘਰ ਦੇ ਵਿੱਚ ਨੰਗੇ ਸਿਰ ਨਹੀਂ ਆਉਣਾ, ਫੋਟੋਗ੍ਰਾਫੀ ਨਹੀਂ ਕਰਨੀ, ਹੱਥ ਜੋੜ ਕੇ ਗੁਰੂ ਮਹਾਰਾਜ ਜੀ ਦੇ ਸਾਥ ਫੋਟੋ ਕਰਨੀ ਹੈ।
ਬਾਬਾ ਜੀ, ਇੱਕ ਚੀਜ਼ ਜਾਣਨਾ ਚਾਹਾਂਗੇ, ਇੱਕ ਸਿੱਖ ਲਈ, ਗੁਰੂ ਦੇ ਸਿੰਘ ਲਈ ਇਸ ਸਥਾਨ ਦੀ ਕੀ ਮਹੱਤਤਾ ਹੈ, ਕਿਆ ਪਿਆਰ ਹੈ ਇਸ ਪਾਤਸ਼ਾਹ ਦੇ ਇਸ ਸਥਾਨ ਨਾਲ, ਕੀ ਕਹਿਣਾ ਚਾਹੋਗੇ ਦੋ ਸ਼ਬਦਾਂ ਦੇ ਵਿੱਚ?
ਤੁਸੀਂ ਇਹ ਦੇਖੋ ਜੀ, ਆਹ ਸੰਗਤ ਵੱਲ ਦੇਖ ਕੇ ਕਿੰਨਾ ਪਿਆਰ ਆਉਂਦਾ ਗੁਰੂ ਮਹਾਰਾਜ ਨਾਲ ਸੰਗਤ।
ਪਰ ਇੱਕ ਸਿੰਘ ਲਈ ਕੀ ਗੱਲ ਕਹਿਣਾ ਚਾਹੋਗੇ ਉਸ ਪਾਤਸ਼ਾਹ ਲਈ?
ਉਹ ਸ਼ਬਦ ਹੀ ਹੈ ਨਹੀਂ ਸਿੰਘ ਨੂੰ ਕਹਿਣ ਲਈ ਇਸ ਲਈ, ਗੁਰੂ ਮਹਾਰਾਜ ਲਈ।
ਉਸ ਪਾਤਸ਼ਾਹ ਲਈ, ਕਿਉਂਕਿ ਉਸ ਗੁਰੂ ਪਾਤਸ਼ਾਹ ਨੇ ਪੰਥ ਸਾਜਿਆ, ਸਾਨੂੰ ਸਜਾਇਆ, ਮਤਲਬ ਸਾਜਿਆ ਸਜਾਇਆ, ਇਹ ਬੜੀ ਵੱਡੀ ਗੱਲ ਆ।
ਇਹ ਜੀ ਕਰਮ ਵਾਲੇ ਨੂੰ ਨਸੀਬ ਸਜਣਾ।
ਜਿਹੜਾ ਤੁਸੀਂ ਰੂਪ ਚ ਹੋ।
ਹਾਂ, ਇਹ ਕਰਮ ਵਾਲੇ ਪਾਤਸ਼ਾਹ ਹੁਕਮ ਦਿੰਦਾ, ਉਹਨੂੰ ਸਜਿਆ ਜਾਂਦਾ ਹੈ।
ਬਿਲਕੁਲ।
ਆਹ ਦੇਖੋ ਸੰਗਤਾਂ ਆਉਂਦੀਆਂ ਬਹੁਤ ਪਿਆਰ ਸਤਿਕਾਰ ਨਾਲ ਇੱਥੇ।
ਦੇਖੋ ਬਿਹਾਰ ਦੇ ਵਿੱਚ ਹੈ, ਪੰਜਾਬ ਤੋਂ ਬਾਹਰ ਬਿਹਾਰ ਦੇ ਵਿੱਚ ਹੈ, ਬੜੀ ਦੂਰ, ਜਿੱਥੇ ਕਿ ਸਿੱਖੀ ਦਾ ਬਹੁਤ ਲਾਗਾ ਤੇਗਾ ਵੀ ਨਹੀਂ, ਪਰ ਉੱਥੇ ਗੁਰੂ ਸਾਹਿਬ ਨੇ ਪ੍ਰਕਾਸ਼ ਧਾਰਿਆ, ਬੜੀ ਵੱਡੀ ਗੱਲ ਹੈ।
ਇਹ ਦੇਖੋ ਜੀ, ਇੱਥੇ ਗੁਰੂ ਮਹਾਰਾਜ ਜੀ ਦੀ ਜਨਮ ਸਥਾਨ ਆ, ਇਸ ਲਈ ਕਿ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਵੀ ਆਪਣੇ ਵਰਗਾ ਬਣਾਉਣਾ।
ਹਾਂ।
ਇੱਥੋਂ ਦੇ ਜੋ ਵਸਿੰਦੇ ਆ ਨਾ ਲੋਕ ਆ, ਬਹੁਤ ਹੀ ਪਿਆਰ ਨਾਲ ਆ ਰਹੇ ਆ।
ਬਿਲਕੁਲ।
ਇੱਥੇ ਕੋਈ ਧਰਮ ਦੀ ਜਗ੍ਹਾ ਨਹੀਂ, ਕੋਈ ਆਵੇ ਕੋਈ ਜਾਵੇ, ਇੱਥੇ ਕਿਸੇ ਲਈ ਨਹੀਂ।
ਕੋਈ ਜਾਵੇ,
ਇਹ ਸਭ ਗੁਰੂ ਮਹਾਰਾਜ ਜੀ ਦਿਲ ਨਾਲ ਲਾਉਂਦੇ ਆ।
ਬਿਲਕੁਲ।
ਹਰ ਇੱਕ ਆਓ ਇੱਥੇ ਗੁਰੂ ਮਹਾਰਾਜ। ਦੇਖੋ ਕਿੰਨੇ ਸੰਗਤ ਆਈ ਆ, ਦੂਰ ਦੂਰ ਤੋਂ ਆਈ ਆ ਜੀ।
ਬਿਲਕੁਲ, ਦੇਖੋ ਸਾਰੇ ਹੀ ਧਰਮਾਂ ਦੇ ਲੋਕ
ਇਹ ਗੁਰੂ ਮਹਾਰਾਜ ਨਾਲ ਹਰ ਧਰਮ ਦੇ ਲੋਕ ਆ ਰਹੇ ਆ। ਅਸੀਂ ਇੱਕੋ ਫਰਿਆਦ ਕਰਦੇ ਆ ਵੀ ਇੱਥੇ ਗੁਰੂ ਮਹਾਰਾਜ ਦੀ ਮਰਿਆਦਾ ਬਹੁਤ ਹੀ ਚੰਗੀ ਤਰ੍ਹਾਂ ਚੱਲ ਰਹੀ ਹੈ।
ਹਾਂ, ਬਿਲਕੁਲ।
ਹਾਂਜੀ।
ਦੇਖੋ ਤੁਸੀਂ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਦਿਓ। ਬਿਲਕੁਲ ਦੇਖੋ, ਮਹਾਰਾਜ ਦੀ ਕਿਰਪਾ ਨਾਲ ਇਹ ਜਿਹੜਾ ਪੰਥ ਆ, ਦੇਖੋ ਇਸ ਤਖਤ ਦਾ ਮਾਲਕ ਮਹਾਰਾਜ ਨੇ ਸਾਨੂੰ ਬਣਾਇਆ। ਇਸ ਤਖਤ ਦੇ ਸਜਾਵਟ ਦੇਖੋ ਤੁਸੀਂ ਕਿੰਨੀ ਪਿਆਰੀ, ਔਰ ਗੁਰੂ ਸਾਹਿਬ ਬਿਲਕੁਲ ਆਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਹ ਸਾਰੇ ਸੰਗਤ ਇੱਥੇ ਆ ਕੇ, ਪਰ ਆਪਣੀ ਆਪਣੀ ਸੋਚ ਹੈ ਕਿ ਹਰ ਧਰਮਾਂ ਦੇ ਲੋਕ ਨੂੰ ਗੁਰੂ ਸਾਹਿਬ ਦੇ ਤਖਤ ਤੇ ਆਉਣ ਦੀ ਇਜਾਜ਼ਤ ਹੈ। ਬਿਲਕੁਲ ਪਾਤਸ਼ਾਹ ਦੇ ਇਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਆਹ ਦੇਖੋ ਤੁਸੀਂ ਫੋਟੋਆਂ, ਔਰ ਬਹੁਤ ਸੋਹਣਾ ਪ੍ਰਬੰਧ ਇੱਥੇ ਕੀਤਾ ਗਿਆ ਹੈ। ਗੁਰੂ ਸਾਹਿਬ ਦੇ ਤਖਤ ਦੇ ਫੁੱਲ ਦੇਖੋ ਤੁਸੀਂ, ਨੇੜੇ ਦਿਖਾਉਂਦੇ ਆ।
ਆਹ ਫੁੱਲਾਂ ਦੀ ਮੁਹਾਰ ਸਾਰੀ ਇੱਥੇ ਜਿਹੜੀ ਵਾੜੀ ਆ, ਛੋਟੀ ਛੋਟੀ ਫੁੱਲਾਂ ਦੇ ਗੁਲਦਸਤੇ ਇੱਥੇ, ਮਤਲਬ ਕਿ ਅਸਲੀ ਫੁੱਲਾਂ ਦੇ ਗੁਲਦਸਤੇ ਜਿਹੜੇ ਆ ਇੱਥੇ ਲਗਾਏ ਗਏ ਆ ਤੇ ਸੋਹਣਾ ਪ੍ਰਬੰਧ ਕੀਤਾ ਗਿਆ ਹੈ। ਤੇ ਦੇਖੋ, ਗੁਰੂ ਸਾਹਿਬ ਦੀ ਇਸ ਧਰਤੀ ਦੇ ਦਰਸ਼ਨ ਦਿਦਾਰੇ ਤੁਹਾਨੂੰ ਕਰਾ ਰਹੇ ਆ, ਅੰਦਰ ਦੇ ਵੀ ਤੁਹਾਨੂੰ ਕਰਾਵਾਂਗੇ ਕਿ ਸੰਗਤ ਇਹ ਕਿੱਦਾਂ ਦਾ ਮਹਿਸੂਸ ਕਰਦੀ ਹੈ ਇੱਥੇ। ਪਟਨਾ ਸਾਹਿਬ ਦੇ ਧਰਤੀ ਦੇ ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ। ਆਹ ਦੇਖੋ, ਹਰ ਧਰਮਾਂ ਦੇ ਟਿੱਕੇ ਵਾਲੇ, ਹਰ ਧਰਮ ਦੇ ਲੋਕ ਇੱਥੇ ਪਹੁੰਚਦੇ ਆ। ਤੁਹਾਨੂੰ ਦਰਸ਼ਨ ਦਿਦਾਰੇ ਕਰਾ ਰਹੇ ਆ ਕਿ ਤੁਸੀਂ ਦੇਖ ਸਕਦੇ ਹੋ।
ਜਾਨ ਹੋ ਧੰਨ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਕਿ ਇਹ ਖਾਲਸਾ ਪੰਥ ਬਣਾਇਆ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਹਲ ਛਕਣ ਲਈ ਸਾਰਿਆਂ ਨੂੰ ਆਖਿਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਉਸ ਨੂੰ ਹੀ ਮੁੱਖ ਰੱਖਦੇ ਹੋਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਹੋਏ ਸਿੱਖ ਨੂੰ ਪੰਜ ਕਕਾਰ ਪਾਉਣੇ ਚਾਹੀਦੇ ਹਨ, ਅੰਮ੍ਰਿਤ ਛਕਣਾ ਚਾਹੀਦਾ ਹੈ। ਜਿੰਨੇ ਵੀ ਇੱਧਰ ਆਏ ਹਨ, ਜਿਨ੍ਹਾਂ ਨੇ ਹਲੇ ਤੱਕ ਅੰਮ੍ਰਿਤ ਨਹੀਂ ਛਕਿਆ, ਉਹਨਾਂ ਦੇ ਚਰਨਾਂ ਦੇ ਵਿੱਚ ਦਾਸ ਬੇਨਤੀ ਕਰਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਤੇ ਇੱਧਰ ਆਓ, ਜੋ ਕਥਾ ਹੋ ਰਹੀ ਹੈ ਉਸ ਨੂੰ ਸਮਝੋ। ਇਤਿਹਾਸ ਹੋਰ ਵੀ ਇੱਧਰ ਕਈ ਇਤਿਹਾਸਿਕ ਚੀਜ਼ਾਂ ਹਨ, ਜਿਵੇਂ ਮੈਂ ਅੰਦਰ ਦਰਸ਼ਨ ਕੀਤੇ ਮਾਤਾ ਗੁਜਰੀ ਜੀ ਦੇ ਉਹਦੇ ਪਾਣੀ ਦੀ ਜਗ੍ਹਾ ਦੇ, ਤੇ ਇਸੇ ਤਰ੍ਹਾਂ ਇੱਧਰ ਹੋਰ ਵੀ ਬਹੁਤ ਇਤਿਹਾਸਿਕ ਅਸਥਾਨ ਹਨ, ਆਸ-ਪਾਸ ਵੀ ਬਹੁਤ ਗੁਰਦੁਆਰੇ ਹਨ। ਆਪਣੇ ਪਰਿਵਾਰ ਸਮੇਤ ਸਾਰੇ ਪਹੁੰਚੇ ਹਨ ਇੱਧਰ, ਬਹੁਤ ਦੂਰੋਂ ਦੂਰੋਂ ਚੱਲ ਕੇ।
ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਤੁਸੀਂ ਹਾਜ਼ਰੀ ਭਰੀ ਹੈ ਤੇ ਐਡੇ ਵੱਡੇ ਸਥਾਨ ਤੇ?
ਬਹੁਤ ਬਹੁਤ ਵਧੀਆ ਮਹਿਸੂਸ ਹੋਇਆ। ਕਦੇ ਸੋਚਿਆ ਨਹੀਂ ਸੀ ਕਿ ਇਸ ਸਥਾਨ ਤੇ ਹਾਜ਼ਰੀ ਭਰਨ ਦਾ ਮੌਕਾ ਮਿਲੇਗਾ, ਇੰਨਾ ਮਾਣ ਸਤਿਕਾਰ ਮਿਲੇਗਾ, ਪਰ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਮਿਹਰ ਹੈ, ਕਿਰਪਾ ਹੈ। ਉਹਨਾਂ ਨੇ ਹੀ ਰਸਨਾ ਤੇ ਬੈਠ ਕੇ ਕੀਰਤਨ ਕਰਾਇਆ, ਨਹੀਂ ਤਾਂ ਮੈਂ ਤਾਂ ਮੂਰਖ, ਮੈਨੂੰ ਕੁਛ ਵੀ ਨਹੀਂ ਆਉਂਦਾ। ਇਹੀ ਸੱਚਾਈ ਹੈ। ਹੁਣੇ ਕੀਰਤਨ ਕੀਤਾ, ਬਹੁਤ ਖੁਸ਼ੀ ਹੋਈ। ਇਸ ਤਰ੍ਹਾਂ ਲੱਗਿਆ ਜਿਵੇਂ ਪ੍ਰਤੱਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਸਨਾ ਤੇ ਬੈਠ ਕੇ ਕੀਰਤਨ ਕਰਾ ਰਹੇ ਹਨ ਤੇ ਸੰਗਤਾਂ 'ਚ ਬੈਠ ਕੇ ਸੁਣ ਰਹੇ ਹਨ। ਬਿਲਕੁਲ। ਬਹੁਤ ਬਹੁਤ ਆਨੰਦ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਨਾਮ ਨਾਲ ਜੁੜੋ, ਗੁਰੂ ਵਾਲੇ ਬਣੋ। ਜੋ ਕਿ ਇੱਧਰ ਆਏ ਆ, ਇੱਧਰ ਆਉਣ ਦਾ ਫਾਇਦਾ ਤਾਂ ਹੀ ਹੈ ਜੇ ਜੁੜੋਗੇ। ਜੁੜੋ ਨਾਮ ਨਾਲ, ਇੱਧਰੋਂ ਆਓ। ਜਿਨ੍ਹਾਂ ਨੇ ਹਜੇ ਤੱਕ ਅੰਮ੍ਰਿਤ ਨਹੀਂ ਛਕਿਆ, ਇੱਧਰ ਅੰਮ੍ਰਿਤ ਛਕੋ। ਹੋਰ ਵੀ ਆਪਣੇ ਮਿੱਤਰਾਂ ਨੂੰ, ਸਾਥੀਆਂ ਨੂੰ, ਸਾਰਿਆਂ ਨੂੰ ਇੱਧਰ ਲਿਆਓ, ਨਾਮ ਨਾਲ ਜੁੜੋ। ਇਹੀ ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਪ੍ਰਤੱਖ ਵਰਤ ਰਹੇ ਹਨ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਹਰ ਜਗ੍ਹਾ ਪ੍ਰਤੱਖ ਵਰਤ ਰਹੇ ਹਨ। ਕਿਰਪਾ ਕਰੋ, ਉਹਨਾਂ ਦਾ ਹੀ ਖਾਲਸਾ ਮੇਰੋ ਰੂਪ ਹੈ ਖਾਸ, ਉਹਨਾਂ ਦਾ ਹੀ ਖਾਸ ਰੂਪ ਬਣੋ। ਬਿਲਕੁਲ। ਅੰਮ੍ਰਿਤ ਛਕੋ, ਚੰਗੇ ਕੰਮ ਕਰੋ, ਇਹੀ ਇੱਥੇ ਆਉਣ ਦਾ ਲਾਭ ਹੈ।
ਬਹੁਤ ਕਿਰਪਾ ਜੀ। ਹੋਰ ਕੁਝ ਸਵਾਲ? ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖੋ ਸੇਵਾ ਦਾ ਪ੍ਰਬੰਧ, ਤੁਸੀਂ ਦੇਖੋ ਸੇਵਾ ਚੱਲ ਰਹੀ ਆ, ਸਫਾਈ ਨਾਲੋਂ ਨਾਲ, ਕਿ ਸੰਗਤ ਆਂਦੀ ਹੈ, ਸੰਗਤਾਂ ਲਈ ਪ੍ਰਬੰਧ ਕੀਤੇ ਆ, ਸਿੰਘ ਸਾਹਿਬ ਆਪ ਵੀ ਸੇਵਾ ਕਰ ਰਹੇ ਆ। ਬੜੀ ਵਧੀਆ ਲੱਗਾ ਕਿਉਂਕਿ ਦੇਖੋ ਸੰਗਤਾਂ ਆਂਦੀਆਂ ਨੇ ਪੰਜਾਬ ਤੋਂ, ਕਿੰਨੀ ਸੰਗਤ ਇੱਥੇ ਆ। ਵੀਰ ਸਾਰੇ ਖੜੇ ਪੰਜਾਬ ਤੋਂ ਆਏ ਭਾਜੀ?
ਹਾਂਜੀ, ਮੁਕਤਸਰ ਜ਼ਿਲ੍ਹਾ।
ਮੁਕਤਸਰ ਜ਼ਿਲ੍ਹਾ। ਤੇ ਹਾਂ ਵੀਰ ਜੀ, ਹਾਂ ਇੱਕ ਗੱਲ ਹੋਰ, ਤੁਸੀਂ ਬਹੁਤ ਘੱਟ ਉਮਰ ਦੇ ਲੱਗ ਰਹੇ ਹੋ ਮੈਨੂੰ, ਕਿੰਨੀ ਕੁ ਉਮਰ ਆ ਤੁਹਾਡੀ?
ਮੇਰੀ ਉਮਰ 17 ਸਾਲ ਹੈ ਜੀ।
17 ਸਾਲ ਦੇ ਤੁਸੀਂ ਕੀਰਤਨ ਕਰਨ ਲੱਗ ਗਏ ਹੋ?
ਹਾਂਜੀ।
ਤੇ ਕਿੰਨੇ ਸਮੇਂ ਤੋਂ ਹੋ ਗਿਆ ਵੀ ਕੀਰਤਨ ਦੀ ਤੁਸੀਂ ਮਤਲਬ ਤਿਆਰੀ ਜਿਹੜੇ ਸਿੱਖ ਰਹੇ ਹੋ?
ਮੈਂ ਕੀਰਤਨ ਵੈਸੇ ਬਚਪਨ ਤੋਂ ਹੀ ਕਰ ਰਿਹਾ। ਮੇਰੇ ਦਾਦਾ ਜੀ ਸਿੱਖ ਪੰਥ ਦੇ ਬਹੁਤ ਮਹਾਨ ਕੀਰਤਨੀ ਹੈ, ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ।
ਅੱਛਾ ਜੀ।
ਹਾਂਜੀ, ਤੇ ਉਹਨਾਂ ਕਰਕੇ ਫਿਰ ਬਚਪਨ ਤੋਂ ਹੀ ਕੀਰਤਨ ਕਰ ਰਹੇ ਹਾਂ।
ਚਲੋ ਫਿਰ ਤੁਹਾਡੇ 'ਚ ਉਹੀ ਗੁਣ ਆ ਗਏ ਹੈ ਤੇ ਅੱਜ ਇੱਥੇ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਤੁਹਾਨੂੰ, ਬੜੀ ਵਧੀਆ ਗੱਲ ਹੈ ਬੜਾ।
ਬਹੁਤ ਖੁਸ਼ੀ ਹੋਈ, ਇੱਧਰ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਹਾਂਜੀ। ਬਹੁਤ ਖੁਸ਼ ਨਸੀਬ ਸਮਝਦੇ ਹਾਂ, ਇਸ ਲਾਇਕ ਤਾਂ ਨਹੀਂ ਸੀ ਇੱਧਰ ਹਾਜ਼ਰੀ ਭਰਨ ਦਾ ਮੌਕਾ ਮਿਲੇ।
ਅੱਜ ਪਹਿਲੀ ਵਾਰ ਹੋਇਆ, ਫਸਟ ਟਾਈਮ ਆਏ ਹੋ?
ਹਾਂਜੀ, ਹਾਂਜੀ, ਪਟਨਾ ਸਾਹਿਬ ਆਏ ਹਾਂ, ਹਾਜ਼ਰੀ ਪਹਿਲੀ ਵਾਰ ਭਰੀ।
ਅੱਛਾ, ਹਾਜ਼ਰੀ ਪਹਿਲਾਂ ਵਾਰੀ।
ਹਾਂਜੀ, ਬਹੁਤ ਇਹ ਗੁਰੂ ਦਾ, ਮੇਰੇ ਪਾਤਸ਼ਾਹ ਜੀ ਦਾ ਦਰ ਹੈ, ਇੱਥੇ ਨਿਮਾਣਿਆਂ ਨੂੰ ਹੀ ਮਾਣ ਮਿਲਦਾ ਹੈ।
ਬਿਲਕੁਲ।
ਬਿਲਕੁਲ।
ਬੜੀ ਖੁਸ਼ੀ ਹੋਈ ਕਿਉਂਕਿ ਦੇਖੋ ਇੰਨੀ ਘੱਟ ਉਮਰ ਦੇ ਵਿੱਚ ਏਡੇ ਵੱਡੇ ਤਖਤ ਦੇ ਉੱਤੇ ਕੀਰਤਨ ਦੀ ਹਾਜ਼ਰੀ ਭਰਨਾ ਤੇ ਇਸੇ ਪਰਿਵਾਰ 'ਚ ਹੋਣਾ ਜਿਹਨੇ ਕੀਰਤਨ ਦੇ ਵਿੱਚ ਬਹੁਤ ਮਹਾਰਤਾਂ, ਮਤਲਬ ਕਿ ਬਹੁਤ ਮਹਾਨ ਸ਼ਖਸੀਅਤ ਸੀ ਜਿਹੜਾ ਇਹਨਾਂ ਨੇ ਭਾਈ ਹਰਬੰਸ ਸਿੰਘ ਜੀ ਨਾ ਤੇ ਜਗਾਧਰੀ ਵਾਲੇ, ਜਿਨ੍ਹਾਂ ਦਾ ਨਾਮ ਤੁਸੀਂ ਸਾਰੇ ਜਾਣਦੇ ਹੋ, ਪਰ ਉਹਨਾਂ ਦੇ ਦੇਖੋ ਪਰਿਵਾਰ 'ਚ ਹੀ ਪੋਤਾ ਜੀ ਇੱਥੇ ਆ ਕੇ ਹਾਜ਼ਰੀ ਭਰ ਰਹੇ ਤਖਤ ਸਾਹਿਬ ਤੇ। ਤੇ ਨਾਲ ਪੰਜਾਬ ਤੋਂ ਵੀਰ ਆਏ ਸਾਰੇ। ਪੰਜਾਬ ਤੋਂ ਭਾਜੀ ਤੁਸੀਂ?
ਹਾਂਜੀ, ਹਾਂਜੀ, ਪਟਿਆਲੇ ਤੋਂ।
ਪਟਿਆਲੇ ਤੋਂ? ਤੁਸੀਂ ਮੈਨੂੰ ਪਤਾ ਪੱਤਰਕਾਰ ਲੱਗਦੇ ਹੋ ਸਾਡੇ ਨਾਲ। ਤੇ ਚਲੋ ਵਧੀਆ, ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ। ਆਪਾਂ ਨਾ ਇੱਥੇ ਦਰਸ਼ਨ ਕਰਾਏ ਤੁਹਾਨੂੰ ਤੇ ਇਹੋ ਜਿਹੀ ਸ਼ਖਸੀਅਤਾਂ ਵੀ ਪਹੁੰਚੀਆਂ ਨੇ, ਬੜੀ ਦੂਰੋਂ ਦੂਰੋਂ ਸੰਗਤ ਇੱਥੇ ਆ ਕੇ ਦਰਸ਼ਨ ਦੀਦਾਰੇ ਕਰ ਰਹੇ ਆ। ਜੁੜੇ ਰਹੋ ਇਸ ਪੇਜ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।